ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਈ ਸਾਲ ਹੋ ਗਏ, ਆਜੋ ਫਿਰ ਪੰਜਾਬ ਇੱਕ ਪਾਸਾ ਤੇ ਆਣ ਜਾਣ ਦੇ ਰੁਪਏ। ਠੰਡ ਤੋਂ ਬਾਅਦ ਗਰਮੀਆਂ ਆਉਣੀਆਂ ਏ, ਗਰਮੀਆਂ ਦੇ ਟਿਕਟ ਆਉਣ ਜਾਣ ਦੇ ਇੱਕ ਪਾਸੇ ਦੇ ਪਹਿਲਾਂ ਹੀ ਕਰਵਾ ਲਓ, ਵਧੀਆ ਰਹੋਗੇ, ਘੱਟ ਰੇਟਾਂ 'ਤੇ ਮਿਲ ਜਾਣਾ ਏ। ਟੋਰਾਂਟੋ ਤੋਂ ਦਿੱਲੀ ਦੋ ਬੈਗ ਨਾਲ ਜਨਵਰੀ 'ਚ 65,000 ਦੀ, ਜੇਕਰ ਜਨਵਰੀ 'ਚ ਆਉਣਾ ਹੈ, ਮਾਰਚ 'ਚ ਵਾਪਸੀ 2 ਮਹੀਨੇ ਨਾਲ 1,15,000 ਤੋਂ ਸ਼ੁਰੂ ਹੈ। ਮੈਲਬੌਰਨ ਤੋਂ ਦਿੱਲੀ 20 ਕਿਲੋ ਬੈਗ ਨਾਲ ਜਨਵਰੀ 'ਚ 35,000 ਦੀ, ਜਨਵਰੀ 'ਚ ਆਉਣਾ ਹੈ, ਮਾਰਚ 'ਚ ਵਾਪਸੀ 2 ਮਹੀਨੇ ਨਾਲ 66,000 ਦੀ। ਲੰਡਨ ਤੋਂ ਦਿੱਲੀ 30 ਕਿਲੋ ਬੈਗ ਨਾਲ ਜਨਵਰੀ 'ਚ 37,000 ਦੀ, ਜਨਵਰੀ 'ਚ ਆਉਣਾ ਹੈ, ਮਾਰਚ 'ਚ ਵਾਪਸੀ 2 ਮਹੀਨੇ ਨਾਲ 60,000 ਦੀ। ਆਕਲੈਂਡ ਤੋਂ ਦਿੱਲੀ 25 ਕਿਲੋ ਬੈਗ ਨਾਲ ਜਨਵਰੀ 'ਚ 60,000 ਦੀ, ਜਨਵਰੀ 'ਚ ਆਉਣਾ ਹੈ, ਮਾਰਚ 'ਚ ਵਾਪਸੀ 2 ਮਹੀਨੇ ਨਾਲ 1,05,000 ਦੀ। ਦੁਬਈ ਤੋਂ ਅੰਮ੍ਰਿਤਸਰ 30 ਕਿਲੋ ਬੈਗ ਨਾਲ ਜਨਵਰੀ 'ਚ 9,000 ਦੀ, ਜਨਵਰੀ 'ਚ ਆਉਣਾ ਹੈ, ਫਰਵਰੀ 'ਚ ਵਾਪਸੀ ਮਹੀਨੇ ਦੀ 22,000 ਦੀ। ਸਿੰਗਾਪੁਰ ਤੋਂ ਦਿੱਲੀ 20 ਕਿਲੋ ਬੈਗ ਨਾਲ ਜਨਵਰੀ 'ਚ 13,000 ਦੀ, ਜਨਵਰੀ 'ਚ ਆਉਣਾ ਹੈ, ਫਰਵਰੀ 'ਚ ਵਾਪਸੀ ਮਹੀਨੇ ਦੀ 26,000 ਦੀ। ਨਿਊਯਾਰਕ ਤੋਂ ਦਿੱਲੀ ਇੱਕ ਬੈਗ ਨਾਲ ਜਨਵਰੀ 'ਚ 35,000 ਦੀ, ਜਨਵਰੀ 'ਚ ਆਉਣਾ ਹੈ, ਫਰਵਰੀ 'ਚ ਵਾਪਸੀ 2 ਮਹੀਨੇ ਨਾਲ 70,000 ਦੀ। ਰੋਮ ਤੋਂ ਦਿੱਲੀ 30 ਕਿਲੋ ਬੈਗ ਨਾਲ ਜਨਵਰੀ 'ਚ 32,000 ਦੀ, ਜਨਵਰੀ 'ਚ ਆਉਣਾ ਹੈ, ਮਾਰਚ 'ਚ ਵਾਪਸੀ 2 ਮਹੀਨੇ ਨਾਲ 60,000 ਦੀ। ਹੋਰ ਸ਼ਹਿਰਾਂ ਦੀ ਜਾਣਕਾਰੀ ਲੈਣ ਲਈ ਸਕਰੀਨ 'ਤੇ ਚੱਲ ਰਿਹਾ ਨੰਬਰ, ਇਸ ਨੰਬਰ 'ਤੇ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਵੇਂ ਕਿ ਹੋਟਲ ਬੁਕਿੰਗ, ਪਾਸਪੋਰਟ ਅਪਲਾਈ, ਵਿਦੇਸ਼ਾਂ ਤੋਂ ਰੁਪਈਏ ਪ੍ਰਾਪਤ ਕਰਨੇ, ਰੇਲਵੇ ਟਿਕਟਾਂ, ਟੂਰ ਪੈਕੇਜ, ਇੰਡੋ ਕੈਨੇਡੀਅਨ ਬੱਸ ਟਿਕਟਾਂ, ਹਵਾਈ ਟਿਕਟਾਂ, ਪੈਨ ਕਾਰਡ, ਇਹਨਾਂ 'ਚੋਂ ਕਿਸੇ ਤਰ੍ਹਾਂ ਦਾ ਵੀ ਕੰਮ ਕਾਰ ਹੈ, ਸਕਰੀਨ 'ਤੇ ਚੱਲ ਰਿਹਾ ਨੰਬਰ, ਇਸ ਨੰਬਰ 'ਤੇ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਆਉਣਾ ਕਿੱਥੇ ਹੈ? ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਸੜਕ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ 'ਤੇ ਵੀ ਸਰਚ ਕਰਕੇ ਵੇਖ ਸਕਦੇ ਹੋ। ਇਸ ਤਰ੍ਹਾਂ ਹੀ ਹਰ ਮਹੀਨੇ ਬਾਅਦ ਵੀਡੀਓ ਆਉਂਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।